ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਹਿਸਟਰੀ ਦੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਸਾਖੀ ਸੇਵਾ ਬਾਰੇ। ਇੱਕ ਵਾਰ ਦੀ ਗੱਲ ਹੈ, ਗੁਰੂ ਅਰਜਨ ਦੇਵ ਜੀ ਦੇ ਸਮੇਂ ਸੰਗਤ ਕਾਬਲ ਤੋਂ ਗੁਰੂ ਜੀ ਦੇ ਦਰਸ਼ਨ ਕਰਨ ਲਈ ਅੰਮ੍ਰਿਤਸਰ ਆ ਰਹੀ ਸੀ। ਰਸਤੇ ਵਿੱਚ ਉਹਨਾਂ ਨੂੰ ਇੱਕ ਸਿੱਖ ਅਤੇ ਉਸ ਦੀ ਪਤਨੀ ਮਿਲੇ। ਇਹ ਸਿੱਖ ਨੇ ਸੰਗਤ ਦੀ ਬਹੁਤ ਸੇਵਾ ਕੀਤੀ। ਉਹਨੇ ਉਹਨਾਂ ਦੀਆਂ ਲੱਤਾਂ ਮਾਲਿਸ਼ ਕੀਤੀ, ਆਰਾਮ ਕਰਦੇ ਸਮੇਂ ਉਹਨਾਂ 'ਤੇ ਪੱਖਾ ਲਹਿਰਾਇਆ, ਉਹਨਾਂ ਲਈ ਪਾਣੀ ਲੈ ਕੇ ਆਏ ਅਤੇ ਹੋਰ ਜੋ ਸੇਵਾ ਸਭ ਉਸ ਗੁਰਸਿੱਖ ਨੇ ਕੀਤੀ। ਅਗਲੇ ਦਿਨ ਉਹ ਸਿੱਖ ਉਹਨਾਂ ਪੂਰੇ ਜੱਥੇ ਨਾਲ ਅੰਮ੍ਰਿਤਸਰ ਵੱਲ ਨੂੰ ਚਾਲੇ ਪਾ ਦੇ। ਜਿਵੇਂ ਹੀ ਉਹ ਦਰਬਾਰ ਸਾਹਿਬ ਪਹੁੰਚੇ, ਉਸ ਕਾਬਲ ਤੋਂ ਸੰਗਤ ਦੇ ਨਾਲ ਆਏ ਜਥੇਦਾਰ ਨੇ ਕੁਝ ਮੁੰਡਿਆਂ ਨੂੰ ਸਾਰਿਆਂ ਦੀਆਂ ਜੁੱਤੀਆਂ ਦੀ ਦੇਖਭਾਲ ਕਰਨ ਲਈ ਕਿਹਾ। ਕੋਈ ਵੀ ਮੁੰਡਾ ਅਜਿਹਾ ਕਰਨ ਲਈ ਤਿਆਰ ਨਹੀਂ ਸੀ, ਕਿਉਂਕਿ ਉਹ ਸਾਰੇ ਗੁਰੂ ਜੀ ਦੇ ਦਰਸ਼ਨ ਕਰਨ ਲਈ ਪਹਿਲੇ ਵਿਅਕਤੀ ਬਣਨ ਉਤਸੁਕ ਸਨ। ਅੰਤ ਵਿੱਚ ਉਹ ਸਿੱਖ ਸਾਹਮਣੇ ਆਇਆ ਜਿਸ ਨੇ ਉਹਨਾਂ ਦੀ ਸੇਵਾ ਕੀਤੀ ਸੀ ਅਤੇ ਕਿਹਾ ਕਿ ਇਹ ਮੈਂ ਕਰਾਂਗਾ। ਸੰਗਤ ਦਰਬਾਰ ਸਾਹਿਬ ਦੇ ਅੰਦਰ ਗਈ ਅਤੇ ਉੱਥੇ ਕੁਝ ਸਮਾਂ ਰੁਕੀ, ਪਰ ਉੱਥੇ ਗੁਰੂ ਜੀ ਨਹੀਂ ਆਏ। ਫਿਰ ਜਥੇਦਾਰ ਅੱਗੇ ਵਧੇ ਅਤੇ ਬਾਬਾ ਬੁੱਢਾ ਜੀ ਨੂੰ ਪੁੱਛਿਆ ਕਿ ਗੁਰੂ ਜੀ ਕਿੱਥੇ ਹਨ? ਬਾਬਾ ਬੁੱਢਾ ਜੀ ਨੇ ਅੰਤ ਉੱਤਰ ਦਿੱਤਾ, ਗੁਰੂ ਜੀ ਕਾਬਲ ਤੋਂ ਆ ਰਹੀ ਸੰਗਤ ਨੂੰ ਦੇਖਣ ਗਏ ਹਨ। ਜਥੇਦਾਰ ਨੇ ਪੁੱਛਿਆ, ਪਰ ਅਸੀਂ ਹੀ ਕਾਬਲ ਤੋਂ ਆਏ ਹਾਂ। ਬਾਬਾ ਜੀ ਨੇ ਕਿਹਾ ਕਿ ਤੁਹਾਨੂੰ ਗੁਰੂ ਜੀ ਨਹੀਂ ਮਿਲੇ? ਤਾਂ ਜਥੇਦਾਰ ਜੀ ਨੇ ਕਿਹਾ, ਨਹੀਂ ਬਾਬਾ ਜੀ, ਅਸੀਂ ਨਹੀਂ ਮਿਲੇ, ਪਰ ਅਸੀਂ ਇੱਕ ਸਿੱਖ ਅਤੇ ਉਸਦੀ ਪਤਨੀ ਨੂੰ ਜ਼ਰੂਰ ਮਿਲੇ। ਉਹਨਾਂ ਨੇ ਸਾਡੀ ਬਹੁਤ ਸੇਵਾ ਕੀਤੀ। ਬਾਬਾ ਜੀ ਨੇ ਪੁੱਛਿਆ, ਉਹ ਸਿੱਖ ਹੁਣ ਕਿੱਥੇ ਹੈ? ਜਥੇਦਾਰ ਨੇ ਕਿਹਾ, ਅਸੀਂ ਉਸ ਨੂੰ ਸੰਗਤ ਦੀਆਂ ਜੁੱਤੀਆਂ ਦੀ ਦੇਖਭਾਲ ਲਈ ਛੱਡ ਦਿੱਤਾ ਹੈ। ਬਾਬਾ ਜੀ ਨੇ ਜਥੇਦਾਰ ਦੇ ਪਿੱਛੇ ਪਿੱਛੇ ਉਹ ਸਾਰੀ ਸੰਗਤ ਉਸ ਸਿੱਖ ਨੂੰ ਲੱਭਣ ਲਈ ਬਾਹਰ ਗਈ। ਉਹਨਾਂ ਨੇ ਉਸ ਨੂੰ ਆਪਣੇ ਚੋਲੇ ਨਾਲ ਸਾਰੇ ਜੁੱਤੇ ਸਾਫ਼ ਕਰਦੇ ਵੇਖਿਆ। ਇਹ ਕੋਈ ਹੋਰ ਨਹੀਂ ਸਗੋਂ ਗੁਰੂ ਅਰਜਨ ਦੇਵ ਜੀ ਖੁਦ ਸਨ। ਬਾਬਾ ਬੁੱਢਾ ਜੀ ਅੱਗੇ ਵਧੇ ਅਤੇ ਗੁਰੂ ਜੀ ਨੂੰ ਸਾਫ਼ ਕਰ ਰਹੇ ਜੁੱਤੀਆਂ ਦਾ ਜੋੜਾ ਉਤਾਰ ਲਿਆ। ਬਾਬਾ ਜੀ ਨੇ ਕਿਹਾ, ਤੁਸੀਂ ਇਹ ਕਿਉਂ ਕਰ ਰਹੇ ਹੋ? ਸਾਰੀ ਸੰਗਤ ਹੁਣ ਰੋ ਰਹੀ ਸੀ। ਗੁਰੂ ਜੀ ਮੁਸਕਰਾਏ ਅਤੇ ਕਿਹਾ, ਬਾਬਾ ਜੀ, ਮੈਂ ਗੁਰੂ ਨਾਨਕ ਦੇਵ ਜੀ ਨੂੰ ਨਹੀਂ ਦੇਖਿਆ, ਪਰ ਤੁਸੀਂ ਦੇਖਿਆ ਹੈ। ਇਹ ਜੋੜੀ ਨੂੰ ਦੁਬਾਰਾ ਦੇਖੋ। ਬਾਬਾ ਜੀ ਨੇ ਜੁੱਤੀਆਂ ਦੀ ਜੋੜੀ ਨੂੰ ਚੰਗੀ ਤਰ੍ਹਾਂ ਦੇਖਿਆ ਅਤੇ ਕਿਉਂਕਿ ਉਹ ਗੁਰੂ ਨਾਨਕ ਦੇਵ ਜੀ ਦੇ ਸਨ, ਉਹਨਾਂ ਨੇ ਤੁਰੰਤ ਪਛਾਣ ਲਿਆ ਕਿ ਇਹ ਗੁਰੂ ਨਾਨਕ ਦੇਵ ਜੀ ਜੁੱਤੀਆਂ ਜੋੜੀ ਹੈ।
ਇਹ ਸਾਖੀ ਦਾ ਸਿਧਾਂਤ ਇਹ ਹੈ, ਗੁਰਦੁਆਰੇ ਵਿੱਚ ਜਦੋਂ ਆਪਾਂ ਸੇਵਾ ਕਰਨ ਜਾਈਏ, ਇਹ ਸੋਚ ਨੂੰ ਧਿਆਨ ਵਿੱਚ ਰੱਖੋ ਕਿ ਕੌਣ ਜਾਣਦਾ ਹੈ ਅਸੀਂ ਗੁਰਦੁਆਰੇ ਕੌਣ ਆ ਰਿਹਾ ਹੈ, ਕੌਣ ਜਾਣਦਾ ਹੈ ਅੱਜ ਕਿਹੜੀ ਗੁਰਮੁਖ ਆਤਮਾ ਆਈ ਹੈ। ਜੇਕਰ ਤੁਸੀਂ ਇੱਕ ਛੋਟੇ ਬੱਚੇ ਦੇ ਜੁੱਤੇ ਸਾਫ਼ ਕਰ ਰਹੇ ਹੋ ਤਾਂ ਯਾਦ ਰੱਖੋ ਇਹ ਕਿਸੇ ਸਾਹਿਬਜ਼ਾਦੇ ਦੇ ਹੋ ਸਕਦੇ ਹਨ। ਜੇਕਰ ਤੁਸੀਂ ਬੀਬੀ ਦੇ ਜੁੱਤੇ ਸਾਫ਼ ਕਰ ਰਹੇ ਹੋ ਤਾਂ ਯਾਦ ਰੱਖੋ ਇਹ ਬੀਬੀ ਭਾਨੀ ਦੇ ਹੋ ਸਕਦੇ ਹਨ।